ਝੂਠੇ ਇਤਬਾਰ। ਜਿਹੜੇ ਕਹਿੰਦੇ ਸੀ ਪਿਆਰ ਕਰਦੇ, ਗ਼ੁਲਾਮੀਆਂ ਵੀ ਬਣਾਈਆਂ ਉਹਨਾਂ ਨੇ। ਨਾਲੇ ਕਹਿੰਦੇ ਸੀ ਇਤਬਾਰ ਕਰਦੇ, ਤੇ ਖਾਮੀਆਂ ਵੀ ਗਿਣਾਈਆਂ ਉਹਨਾਂ ਨੇ। ਬਾਜ਼ੀਆਂ ਇਸ਼ਕ ਦੀਆਂ ਜੋ ਲਾਉਂਦੇ ਸੀ, ਅੱਜ ਕਿਆਮਤਾਂ ਵੀ ਢਾਹੀਆਂ ਉਹਨਾਂ ਨੇ। ਜਿਹੜੇ ਕਰਦੇ ਸੀ ਜੀ ਜੀ ਅੱਗੇ ਪਿੱਛੇ, ਅੱਜ ਮਾਫ਼ੀਆਂ ਵੀ ਮੰਗਾਈਆਂ ਉਹਨਾਂ ਨੇ। ਕਦੀ ਕਰਦੇ ਸੀ ਜੋ ਵਾਅਦੇ ਸਾਡੇ ਹੱਕ 'ਚ ਖਲੋਣ ਦੇ, ਦੇਖ ਤੋਹਮਤਾਂ ਵੀ ਲਾਈਆਂ ਉਹਨਾਂ ਨੇ। ਜੋਤ, ਜਿਹੜੇ ਕਹਿੰਦੇ ਸੀ ਤੇਰੀਆਂ ਅੱਖਾਂ 'ਚ ਵੱਸਦਾ ਜੱਗ ਸਾਰਾ, ਫੇਰ ਸਾਥੋਂ ਦੱਸ ਕਿਉਂ ਹੰਝੂਆਂ ਦੀਆਂ ਕਹਾਣੀਆਂ ਲਿਖਵਾਈਆਂ ਉਹਨਾਂ ਨੇ।